ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋਹੜ ਕਿਵੇਂ ਨੌਜਵਾਨੀ ਦਾ ਘਾਣ ਕਰ ਰਿਹਾ ਹੈ, ਇਹ ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਖਾਸ ਕਰ ਜੇਕਰ ਆਪਾਂ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰ ਲਈਏ ਤਾਂ ਸਰਕਾਰਾਂ ਵੱਲੋਂ ਇਸ ਗੱਲ ਦੀ ਤਾਕੀਦ ਕੀਤੀ ਜਾਂਦੀ ਹੈ ਕਿ ਨੌਜਵਾਨਾਂ ਨੂੰ ਜਿਹੜਾ ਉਹ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੋੜਿਆ ਜਾਵੇ। ਸੋ ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਵੀ ਨੌਜਵਾਨੀ ਨੂੰ ਇਹ ਨਸ਼ਿਆਂ ਜਿਹੀ ਬੁਰੀ ਅਲਾਮਤ ਚੋਂ ਬਾਹਰ ਕੱਢਣ ਦੇ ਲਈ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਉਹ ਖੇਡਾਂ ਨੂੰ ਉਹਨਾਂ ਵੱਲੋਂ ਉਤਸ਼ਾਹਿਤ ਕੀਤਾ ਜਾ ਰਿਹਾ। ਉੱਥੇ ਜੇਕਰ ਆਪਾਂ ਸਪੋਰਟਸ ਕਲੱਬਾਂ ਦੀ ਗੱਲ ਕਰ ਲਈਏ, ਚਾਹੇ ਉਹ ਜਿਹੜੇ ਪਿੰਡਾਂ ਦੇ ਵਿੱਚ ਬਣੇ ਹੋਣ, ਚਾਹੇ ਉਹ ਸ਼ਹਿਰਾਂ ਦੇ ਵਿੱਚ ਬਣੇ ਹੁੰਦੇ ਨੇ, ਤਾਂ ਉਹਨਾਂ ਵੱਲੋਂ ਵੀ ਆਪਣੇ ਆਪਣੇ ਪੱਧਰ ਤੇ ਨੌਜਵਾਨਾਂ ਨੂੰ ਇਹ ਨਸ਼ਿਆਂ ਦੇ ਕੋਹੜ ਤੋਂ ਬਾਹਰ ਕੱਢਣ ਦੇ ਲਈ ਵੱਡੇ ਪੱਧਰ ਤੇ ਕਾਰਜ ਕੀਤੇ ਜਾਂਦੇ ਨੇ। ਸੋ ਅੱਜ ਅਦਾਰਾ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਸ਼ਹਿਰ ਦੇ ਬੇਹੱਦ ਨਜ਼ਦੀਕੀ ਪਿੰਡ, ਜੋ ਕਿ ਹੁਸ਼ਿਆਰਪੁਰ ਸ਼ਹਿਰ ਤੋਂ ਸਿਰਫ 4 ਤੋਂ 5 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਦਾ ਹੈ। ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਪਿੰਡ ਇਹ ਮੌਜੂਦ ਹੈ। ਪਿੰਡ ਦਾ ਨਾਮ ਹੈ ਮੜੂਲੀ ਬ੍ਰਾਹਮਣਾ। ਮੜੂਲੀ ਬ੍ਰਾਹਮਣਾ ਪਿੰਡ 'ਚ ਬਣੇ united sports club ਵੱਲੋਂ ਤਕਰੀਬਨ 8 ਤੋਂ 10 ਪਿੰਡਾਂ ਦੇ ਬੱਚਿਆਂ ਨੂੰ ਜਿਹੜੀ ਉਹ ਫ੍ਰੀ basketball ਦੀ ਸਿਖਲਾਈ ਪ੍ਰਦਾਨ ਕੀਤੀ ਜਾਂਦੀ ਹੈ। ਤਾਂ ਉਸ ਥਾਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇਸ ਵਕਤ ਅਦਾਰਾ HoshiarpurNews ਦੀ ਟੀਮ ਪਿੰਡ ਦੀ ਉਸ ਥਾਂ ਤੇ ਮੌਜੂਦ ਹੈ ਜਿੱਥੇ united sports club ਵੱਲੋਂ ਇਹ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਉਸ ਟਰੈਕ ਤੇ ਅਸੀਂ ਮੌਜੂਦ ਹਾਂ, ਗੱਲਬਾਤ ਕਰ ਲੈਂਦੇ ਹਾਂ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ united sports club ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਪ੍ਰਧਾਨ ਨੇ, ਮਿਸਟਰ ਵਿਸ਼ਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you sir, ਬਹੁਤ ਸਭ ਤੋਂ ਪਹਿਲਾਂ ਬਿਲਕੁਲ ਸਰ, ਬਿਲਕੁਲ
ਹੋਰ ਠੀਕ ਠਾਕ ਹੋ ਜੀ? ਜੀ। ਵਿਸ਼ਾਲ ਜੀ, united sports club ਵੱਲੋਂ ਇੱਕ ਬਹੁਤ ਵਧੀਆ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਜਾ ਰਹੀਆਂ ਨੇ। ਤਕਰੀਬਨ ਤੁਹਾਡੇ ਦੱਸਣ ਮੁਤਾਬਕ ਕਿ 8 ਤੋਂ 10 ਪਿੰਡਾਂ ਦੇ ਬੱਚੇ ਆ ਜਿਹੜੇ ਇਸ basketball ਦੀ ਗਰਾਊਂਡ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਨੂੰ ਮੁਫਤ ਸਿਖਲਾਈ ਪ੍ਰਦਾਨ ਕੀਤੀ ਜਾਂਦੀ ਹੈ। ਸੋ ਮੋਟਿਵ ਤੋਂ ਬਿਨਾਂ ਕੋਈ ਵੀ ਕੰਮ ਕਹਿੰਦੇ ਉਹ ਨੇਪਰੇ ਨਹੀਂ ਚੜ੍ਹਦਾ। ਕਿਸ ਮੋਟਿਵ ਨੂੰ ਲੈ ਕੇ ਤੁਹਾਡੇ ਕਲੱਬ ਵੱਲੋਂ ਜਿਹੜੀਆਂ ਇਹ ਸਿਖਲਾਈ ਸ਼ੁਰੂਆਤ ਕੀਤੀ ਗਈ ਸੀਗੀ ਜੀ?
ਬਿਲਕੁਲ ਸਰ, ਸਭ ਤੋਂ ਪਹਿਲਾਂ ਸਰ ਸਾਡਾ HoshiarpurNews ਦਾ ਬਹੁਤ ਬਹੁਤ thank you, ਤੁਸੀਂ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ United Sports Club registered Madhuli Brahmana ਨੂੰ ਕਵਰ ਕਰਨ ਆਏ ਹੋ। ਸੋ ਸਰ ਮੈਂ ਥੋੜ੍ਹਾ ਜਿਹਾ ਦੱਸਦਾ ਆਪਣੇ ਕਲੱਬ ਬਾਰੇ। ਸਾਡਾ ਕਲੱਬ ਪਿਛਲੇ 6 ਸਾਲਾਂ ਤੋਂ ਕੰਟੀਨਿਊ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਕੰਟੀਨਿਊ ਖੇਡਾਂ ਨਾਲ ਜੋੜ ਰਿਹਾ ਆ।
ਸੋ ਸਾਡੇ ਕਲੱਬ ਦੇ ਵੱਲੋਂ ਬਹੁਤ ਸਾਰੇ ਇਵੈਂਟ ਕਰਵਾਏ ਜਾਂਦੇ ਆ ਤਾਂ ਜੋ ਬੱਚਿਆਂ ਦਾ ਧਿਆਨ ਨਾ ਨਸ਼ਿਆਂ ਵੱਲ ਨਾ ਜਾ ਸਕੇ ਤੇ ਚੰਗੇ ਪਾਸੇ ਜਾ ਸਕੇ। ਸੋ ਸਾਡੇ ਕਲੱਬ ਦਾ ਮੇਨ ਟੀਚਾ ਇਹੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ basketball ਵਰਗੀਆਂ ਖੇਡਾਂ ਦੇ ਨਾਲ ਜੋੜਿਆ ਜਾਵੇ, ਤਾਂ ਜੋ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਪੰਜਾਬ ਨੂੰ ਬਚਾ ਸਕੀਏ।
ਜੀ ਵਿਸ਼ਾਲ ਜੀ, ਜੇਕਰ ਆਪਾਂ ਹੁਣ ਆਪਾਂ ਟਰੈਕ ਤੇ ਵੀ ਇਸ ਵਕਤ ਮੌਜੂਦ ਹਾਂ ਤੇ ਆਪਾਂ ਬੱਚਿਆਂ ਦੀ ਗੱਲ ਕਰ ਲਈਏ, ਮੈਨੂੰ ਲੱਗਦਾ 30 ਤੋਂ 35 ਬੱਚੇ ਟੋਟਲ ਟਰੈਕ ਤੇ ਮੌਜੂਦ ਨੇ। ਆਪਾਂ ਕੁੱਲ ਗਿਣਤੀ ਗੱਲ ਕਰ ਲਈਏ, ਕਿੰਨੇ ਕੁ ਗਿਣਤੀ ਦੇ ਵਿੱਚ ਬੱਚੇ ਆ ਜਿਹੜੇ ਉਹ ਪਹੁੰਚਦੇ ਨੇ ਜੀ?
ਸਰ, ਮੈਂ ਥੋੜ੍ਹਾ ਜਿਹਾ ਦੱਸਦਾ, ਸਾਡਾ ਜਿਹੜਾ basketball ਦਾ ਕਲੱਬ ਹੈ, ਐਕਚੁਅਲੀ ਅਸੀਂ ਸ਼ਾਮ ਨੂੰ ਪ੍ਰੈਕਟਿਸ ਕਰਵਾਈ ਦੀ ਹੈ, ਜਿਹੜੀ ਟਾਈਮਿੰਗ 5:30 ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹੈਗੀ ਆ। ਬੱਚੇ ਦੇਰ ਰਾਤ ਲਾਈਟ ਦੇ ਵਿੱਚ ਪ੍ਰੈਕਟਿਸ ਵੀ ਕਰਦੇ ਨੇ। ਤੇ ਜੇ ਮੈਂ ਥੋੜ੍ਹਾ ਜਿਹਾ ਦੱਸਦਾ ਕਿ ਬੱਚੇ ਨਾਲ ਦੇ ਪਿੰਡਾਂ ਤੋਂ ਵੀ ਆਉਂਦੇ ਨੇ, ਜਿੱਦਾਂ ਕਿ ਕੈਂਪੋਰ, ਟਲਗੜ੍ਹ, ਨੀਅਰ ਅਬਾਊਟ 7 ਤੋਂ 8 ਪਿੰਡਾਂ ਤੋਂ ਬੱਚੇ ਆਉਂਦੇ, ਹਾਲਾਂਕਿ hoshiarpur ਤੋਂ ਵੀ ਸਾਡੇ ਕੋਲ ਬੱਚੇ ਆਉਂਦੇ ਨੇ। ਸੋ ਬੱਚਿਆਂ ਦਾ ਖੇਡਾਂ ਵੱਲ ਕਾਫੀ ਝੁਕਾਅ ਰਹਿੰਦਾ ਹੈ। ਸੋ ਬੱਚੇ ਇਮਾਨਦਾਰ ਵੀ ਰਹਿੰਦੇ ਨੇ ਆਪਣੀ ਪ੍ਰੈਕਟਿਸ ਲਈ। ਸੋ ਅਸੀਂ ਆਪਣੀ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਹਰੇਕ ਫੀਲਡ ਦੇ ਵਿੱਚ ਅਸੀਂ ਪਰਫੈਕਟ ਰੱਖ ਸਕੀਏ।
ਜੀ ਵਿਸ਼ਾਲ ਜੀ, ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਉਮਰ ਪੁੱਛੀ ਸੀ ਮੈਂ। ਉਮਰ ਤੁਹਾਡੀ ਤੁਸੀਂ ਕਿਹਾ ਕਿ 25 ਕੁ ਸਾਲ ਦੇ ਕਰੀਬ ਉਮਰ ਹੈ। ਸੋ ਬਹੁਤ ਛੋਟੀ ਉਮਰ ਦੇ ਵਿੱਚ ਤਾਂ 6 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਹ ਸ਼ੁਰੂਆਤ ਕੀਤੀ ਸੀ। ਆਪਾਂ ਮਤਲਬ ਕੀ ਗੱਲ ਕਰ ਲਈਏ 19 ਸਾਲ ਦੀ ਉਮਰ ਦੇ ਵਿੱਚ। ਸੋ ਸੁਭਾਵਿਕ ਹੈ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਵੀ ਆਈਆਂ ਹੋਣਗੀਆਂ, ਕਿਉਂਕਿ 19 ਸਾਲ ਦੀ ਉਮਰ ਦੇ ਵਿੱਚ ਜਦ ਤੁਸੀਂ ਇਹ ਸ਼ੁਰੂਆਤ ਕੀਤੀ ਹੋਵੇਗੀ, ਤੁਸੀਂ ਖੁਦ ਵੀ ਮੈਚੁਰ ਨਹੀਂ ਹੋਵੋਗੇ ਉਸ ਲੈਵਲ ਤੇ।
ਬਿਲਕੁਲ ਸਰ।
ਜਾਂ ਇਸ game ਨੂੰ ਕਦੇ ਸੋਚਿਆ ਸੀ ਕਿ ਇਸ ਲੈਵਲ ਤੱਕ ਲੈ ਕੇ ਜਾਵਾਂਗਾ ਜੀ ਕਲੱਬ ਨੂੰ?
ਨਹੀਂ ਸਰ, ਐਕਚੁਅਲੀ ਅਸੀਂ ਤਾਂ ਕਦੇ ਨਹੀਂ ਸੋਚਿਆ ਸੀਗਾ। ਚਲੋ ਇੱਥੇ ਤੱਕ ਲਿਆਉਣ ਵਾਲਾ ਸਾਨੂੰ ਪਰਮਾਤਮਾ ਹੈ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਲੱਗੇ ਹੋਏ ਹਾਂ ਅਸੀਂ। ਸੋ ਜਦੋਂ ਅਸੀਂ ਇਹ ਕਲੱਬ ਸਟਾਰਟ ਕੀਤਾ ਸੀਗਾ, ਅਸੀਂ ਆਫਟਰ ਕੋਵਿਡ ਦੇ ਸਟਾਰਟ ਕੀਤਾ ਸੀਗਾ। ਕੋਵਿਡ ਤੋਂ ਬਾਅਦ ਸਾਨੂੰ ਬੱਚਿਆਂ ਦਾ ਕਾਫੀ ਚੰਗਾ ਰਿਸਪੌਂਸ ਮਿਲਿਆ।
ਜੀ।
ਸੋ ਆਫਟਰ ਫਿਰ ਅਸੀਂ ਕੰਟੀਨਿਊ basketball ਸਿਖਾਉਣਾ ਸ਼ੁਰੂ ਕੀਤਾ।
ਤੁਸੀਂ ਦੱਸ ਵੀ ਰਹੇ ਸੀ ਕਿ ਕੋਵਿਡ ਜਦੋਂ ਸ਼ੁਰੂਆਤ ਹੋਈ ਸੀਗੀ ਤਾਂ ਉਦੋਂ ਗਿਣਤੀ ਵੀ ਕਾਫੀ ਜ਼ਿਆਦਾ ਇੱਕਦਮ ਵੱਧ ਗਈ ਸੀ, ਬੱਚਿਆਂ ਦੀ ਸੰਭਾਲਣੇ ਔਖੇ ਹੋ ਗਏ ਸੀ।
ਬਿਲਕੁਲ ਬਿਲਕੁਲ ਸਰ, ਉਸ ਟਾਈਮ ਨੀਅਰ ਅਬਾਊਟ ਸਾਡੇ ਕੋਲ 150 ਦੇ ਕਰੀਬ ਬੱਚੇ ਹੋ ਗਏ ਸੀਗੇ, ਜਿਨ੍ਹਾਂ ਨੂੰ ਸੰਭਾਲਣਾ ਸਾਡੇ ਕੋਲ ਵੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਪਰ ਸਾਡੇ ਯੂਨਾਈਟਿਡ ਸਪੋਰਟਸ ਕਲੱਬ ਟੀਮ ਨੇ ਹਾਰ ਨਹੀਂ ਮੰਨੀ, ਕੰਟੀਨਿਊ ਆਪਾਂ ਬੱਚਿਆਂ ਨੂੰ ਜੋੜ ਦੇਂਗੇ। ਐਟਲੀਸਟ ਸਾਨੂੰ ਰਿਜ਼ਲਟ ਇਹ ਮਿਲਿਆ ਕਿ ਸਾਡੇ ਹੁਣ ਤੱਕ ਬੱਚੇ 70 ਤੋਂ 80% ਜਿਹੜੇ ਬੱਚੇ ਆ ਸਾਡੇ, ਉਹ ਸਟੇਟ ਤੇ ਸਟੇਟ ਖੇਡ ਚੁੱਕੇ ਨੇ। ਇੱਕ ਸਾਡਾ ਬੱਚਾ ਸੀਗਾ ਅਰਮਾਨ, ਜਿਹਦੀ ਕਿ ਆਲ ਇੰਡੀਆ ਟੀਮ ਲਈ ਸਿਲੈਕਸ਼ਨ ਹੋਈ ਸੀਗੀ basketball ਦੇ ਵਿੱਚ। ਅਨਫੋਰਚੂਨੇਟਲੀ ਉਹ ਫ੍ਰੈਕਚਰ ਕਰਕੇ ਨਹੀਂ ਜਾ ਸਕਿਆ। ਸੋ ਇਹ ਸਾਡੇ ਕਲੱਬ ਲਈ ਇੱਕ ਬਹੁਤ ਮਾਣ ਵਾਲੀ ਗੱਲ ਹੈ।
ਮਤਲਬ ਕਿ ਇਹ ਭਾਰਤੀ ਟੀਮ ਲਈ ਉਹਦੀ ਸਿਲੈਕਸ਼ਨ ਹੋਈ ਸੀਗੀ ਜੀ?
ਬਿਲਕੁਲ ਸਰ, ਬਿਲਕੁਲ।
ਤੇ ਉਹ ਕਿਵੇਂ ਪੋਸੀਬਲ ਹੋਇਆ ਸੀਗਾ? ਉਹ ਸਾਰੀ ਮਿਹਨਤ ਤੁਹਾਡੀ ਸੀਗੀ, ਤੁਸੀਂ ਉਹਨੂੰ ਗਾਈਡ ਕੀਤਾ ਸੀਗਾ ਇਹਦੇ ਲਈ ਸਾਰਾ ਕੁਝ ਤੁਹਾਡੇ ਕਲੱਬ ਵੱਲੋਂ ਮਤਲਬ ਕਿ?
ਬਿਲਕੁਲ ਸਰ, ਬਿਲਕੁਲ ਸਰ, ਸਾਡੇ ਕਲੱਬ ਵੱਲੋਂ ਬੱਚਿਆਂ ਨੂੰ ਮੌਕੇ ਮੌਕੇ ਤੇ ਗਾਈਡ ਕੀਤਾ ਜਾਂਦਾ ਹੈ। ਬੱਚਿਆਂ ਨੂੰ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਦਿਨ ਕਿਸੇ ਵੱਡੀ ਸਟੇਟ ਲਈ ਜਾਂ ਆਲ ਇੰਡੀਆ ਟੀਮ ਲਈ ਟ੍ਰਾਇਲ ਹੋ ਰਹੇ ਨੇ। ਬੱਚੇ ਨੂੰ ਉਸ ਲੈਵਲ ਦਾ ਕੰਪੀਟੀਸ਼ਨ ਵੀ ਦਿੱਤਾ ਜਾਂਦਾ।
ਅੱਛਾ, ਤੁਸੀਂ ਖੁਦ ਕਿਸ ਲੈਵਲ ਦੀ game ਖੇਡੇ ਹੋ ਜੀ?
ਮੈਂ ਸਰ ਟੂ ਟਾਈਮ ਮੈਂ ਨੈਸ਼ਨਲ ਖੇਲਿਆ ਹੋਇਆ।
ਦੋ ਵਾਰ?
ਬਿਲਕੁਲ ਸਰ।
ਓਕੇ ਜੀ। ਤੇ ਉਸ ਤੋਂ ਇਲਾਵਾ ਇੱਕ ਮੈਨੂੰ ਇੱਥੇ ਬੱਚੀਆਂ ਨਜ਼ਰ ਆ ਰਹੀਆਂ ਸੀਗੀਆਂ, ਉਹ ਛੋਟੀ ਬੱਚੀ ਹੈ ਇੱਕ, ਉਹ ਉਸ ਤੋਂ ਵੱਡੀ ਬੱਚੀ ਹੈ।
ਹਾਂਜੀ ਹਾਂਜੀ ਸਰ,
ਅੱਛਾ, ਮੁੰਡਿਆਂ ਦੇ ਨਾਲ ਨਾਲ ਇਹ ਬੱਚੀਆਂ ਵੀ ਇੱਥੇ training ਲੈਣ ਲਈ ਆਉਂਦੀਆਂ ਨੇ ਜੀ?
ਬਿਲਕੁਲ ਬਿਲਕੁਲ ਸਰ, ਅਸੀਂ ਥੋੜ੍ਹੇ ਟਾਈਮ ਤੋਂ ਸਟਾਰਟ ਕੀਤਾ ਹੈ ਲੜਕੀਆਂ ਦਾ ਵੀ ਨਾਲ ਨਾਲ। ਸੋ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਟਰਾਈ ਕਰਾਂਗੇ ਕਿ ਵੱਧ ਤੋਂ ਵੱਧ ਨਾਲ ਦੇ ਪਿੰਡਾਂ ਤੇ ਆਪਣੇ ਪਿੰਡਾਂ ਦੀਆਂ ਕੁੜੀਆਂ ਨੂੰ basketball ਦੀ ਖੇਡਾਂ ਦੇ ਨਾਲ ਜੋੜਿਆ ਜਾਵੇ।
ਅੱਛਾ, ਕਿਹੜੇ ਕਿਹੜੇ ਪਿੰਡਾਂ ਤੋਂ ਆਉਂਦੇ ਨੇ ਜੀ? ਤੁਸੀਂ ਦੱਸਿਆ ਕਿ ਮਹਿਜ਼ ਕੋਈ ਕਰੀਬ ਤਕਰੀਬਨ 8 ਤੋਂ 10 ਪਿੰਡਾਂ ਦੇ ਜਿਹੜੇ ਬੱਚੇ ਤੁਹਾਡੇ ਕੋਲ ਪਹੁੰਚਦੇ ਨੇ, ਨਾਮ ਪਤਾ ਕਿਹੜੇ ਕਿਹੜੇ ਪਿੰਡਾਂ ਤੋਂ ਆਉਂਦੇ ਨੇ ਜੀ?
ਬਿਲਕੁਲ ਸਰ, ਸਾਡੇ ਜਿਵੇਂ ਕਿ ਨਾਲ ਲੱਗਦਾ ਕੈਂਪਰ ਪਿੰਡ ਹੈਗਾ, ਟਲਗੜ੍ਹ ਹੈਗਾ, ਮੈਮੋਵਾਲ ਹੈ, ਬੱਠੀਆਂ ਆ, ਰੋੜੀਆਂ ਆ, ਬਸੀ ਦੌਲਤ ਖਾਂ ਆ। ਉਸ ਦੇ ਨਾਲ ਹੀ ਜੇ ਮੈਂ ਗੱਲ ਕਰਾਂ, hoshiarpur ਕਮਾਲਪੁਰ ਤੋਂ ਵੀ ਬੱਚੇ ਆਉਂਦੇ ਆ ਸਰ ਸਾਡੇ ਕੋਲ।
ਓਕੇ, ਇਹ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਕਿ ਪਤਾ ਨਹੀਂ ਸ਼ਾਇਦ ਮੈਂ ਦੱਸਿਆ ਸੀ ਕਿ ਨਹੀਂ, ਮੈਨੂੰ ਹੁਣ ਯਾਦ ਨਹੀਂ, ਕਿ ਮੁਫਤ ਸਿਖਲਾਈ ਦਿੱਤੀ ਜਾਂਦੀ ਹੈ, ਸਹੀ ਹੈ ਗੱਲ ਜੀ ਇਹ?
ਬਿਲਕੁਲ ਬਿਲਕੁਲ ਸਰ, 6 ਸਾਲ ਦੇ ਵਿੱਚ ਬੱਚਿਆਂ ਨੂੰ ਬਿਲਕੁਲ ਆਪਾਂ ਸਾਰਾ ਕੁਝ ਫ੍ਰੀ ਪ੍ਰੋਵਾਈਡ ਕਰ ਰਹੇ ਹਾਂ। ਬੱਚਿਆਂ ਨੂੰ ਸ਼ੂਜ਼ ਤੱਕ ਫ੍ਰੀ ਪ੍ਰੋਵਾਈਡ ਕਰ ਰਹੇ ਹਾਂ, ਬੱਚਿਆਂ ਦੇ ਟਰੈਕ ਸੂਟ ਹੋ ਗਏ, ਬੱਚਿਆਂ ਦੀ basketball ਕਿੱਟ ਹੋ ਗਈ, ਇੱਥੋਂ ਲੈ ਕੇ ਕਿ ਜੇਕਰ ਬੱਚਿਆਂ ਨੂੰ ਬਾਹਰ ਵੀ ਕਿਤੇ ਲੈ ਕੇ ਜਾਣਾ ਤਾਂ ਉਹ ਵੀ ਸਾਰਾ ਰੈਂਟ ਦਾ ਖਰਚਾ ਕਲੱਬ ਦੇ ਵੱਲੋਂ ਕੀਤਾ ਜਾਂਦਾ।
ਓਕੇ ਵਿਸ਼ਾਲ ਜੀ, ਮੈਂ ਟਰੈਕ ਦੀ ਗੱਲ ਕਰ ਲਵਾਂ ਤਾਂ ਇਹ ਬਹੁਤ ਜ਼ਿਆਦਾ ਇਹ ਕੋਸਟਲੀ ਹੁੰਦਾ ਹੈ, ਖਾਸ ਕਰ ਜਿਹੜਾ ਇਹ ਫਾਈਬਰ ਲੱਗਦਾ ਹੈ।
ਬਿਲਕੁਲ
ਤੁਸੀਂ ਦੱਸਦੇ ਕਿ 40-50 ਹਜ਼ਾਰ ਕਰੀਬ ਇਹਦਾ ਖਰਚ ਆਉਂਦਾ ਹੈ, ਤੇ ਕਿਵੇਂ ਮੇਨਟੇਨੈਂਸ ਵੀ ਚਲੋ ਸਮੇਂ-ਸਮੇਂ ਤੇ ਚਾਹੀਦੀ ਹੁੰਦੀ ਹੈ, ਕਿਵੇਂ ਸਾਰਾ ਖਰਚ ਫਿਰ ਇਹ ਝੱਲਦੇ ਹੋ ਤੁਸੀਂ?
ਬਿਲਕੁਲ ਸਰ। ਐਕਚੁਅਲੀ ਸਰ, ਮੈਂ ਥੋੜ੍ਹਾ ਜਿਹਾ ਦੱਸਦਾ ਕਿ ਸਾਡਾ ਜਿਹੜਾ ਰਜਿਸਟਰਡ ਕਲੱਬ ਆ, 11 ਮੈਂਬਰੀ ਸਾਡਾ ਰਜਿਸਟਰਡ ਕਲੱਬ ਆ, ਜਿਹਦੇ ਵਿੱਚ ਸਾਡੇ ਹਰ ਇੱਕ ਕਲੱਬ ਦਾ ਵਰਕਰ ਆ ਬਹੁਤ ਇਮਾਨਦਾਰ ਹੈ। ਜੇਕਰ ਕਿਸੇ ਵਰਕਰ ਦੀ ਕੋਈ 7-8 ਹਜ਼ਾਰ ਸੈਲਰੀ ਆ ਤਾਂ ਉਹ ਮੈਕਸਿਮਮ 2 ਤੋਂ 3 ਹਜ਼ਾਰ ਗਰਾਊਂਡ ਦੇ ਵਿੱਚ ਪੇ ਕਰਦਾ ਹੀ ਕਰਦਾ ਆ। ਸੋ ਜਿਹਦੇ ਨਾਲ ਹੀ ਗਰਾਊਂਡ ਦਾ ਇੱਕ ਸਰਕਲ ਤੁਰਿਆ ਹੋਇਆ, ਉਸ ਦੇ ਨਾਲ ਹੀ ਸਾਡੇ ਨਾਲ ਇੰਨਾ ਬਹੁਤ ਸਾਰੇ NRIs ਵੀ ਜੁੜੇ ਹੋਏ ਨੇ। ਸੋ ਉਹਨਾਂ ਦੀ ਬਦੌਲਤ ਸਦਕਾ ਹੀ ਅਸੀਂ ਗਰਾਊਂਡ ਨੂੰ ਚਲਾ ਰਹੇ ਹਾਂ ਸਰ।
ਇਹ ਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵਿਸ਼ਾਲ ਜੀ ਤੁਹਾਡਾ।
Thank you sir.
ਤਾਂ ਸਾਡੇ ਨਾਲ ਜਿਹੜੇ ਦੂਸਰੇ ਕੋਚ ਨੇ ਜੀ ਇਹ?
ਹਾਂਜੀ, ਇਹ ਸਾਡੇ ਕਲੱਬ ਦੇ ਕੈਸ਼ੀਅਰ ਨੇ ਜੀ ਯੋਗਰਾਜ।
ਅੱਛਾ, ਕੈਸ਼ੀਅਰ ਨੇ, ਓਕੇ, ਇਹ ਤਾਂ ਫਿਰ ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਨੂੰ। ਕਿਆ ਨਾਮ ਜੀ ਤੁਹਾਡਾ?
ਹਾਂਜੀ, ਯੋਗਰਾਜ।
ਯੋਗਰਾਜ ਜੀ, ਜਿਵੇਂ ਕਿ ਮੈਂ ਵਿਸ਼ਾਲ ਜੀ ਨੂੰ ਸਵਾਲ ਪੁੱਛਿਆ ਸੀਗਾ ਕਿ ਫਾਈਨੈਂਸ਼ੀਅਲ ਪੱਖੋਂ ਕਿਵੇਂ ਤੁਸੀਂ ਸਟਰੋਂਗ ਹੁੰਦੇ ਹੋ, ਕਿਵੇਂ ਫਾਈਨਾਂਸ ਪੱਖੋਂ ਤੁਸੀਂ ਪੈਸਾ ਇਕੱਤਰ ਕਰਦੇ ਹੋ, ਕਿਉਂਕਿ NRIs ਦਾ ਸਹਿਯੋਗ ਆ ਵਿਸ਼ਾਲ ਜੀ ਦੇ ਦੱਸਣ ਮੁਤਾਬਕ, ਫਿਰ ਕਿਵੇਂ ਸੋਚਦੇ ਹੋ ਕਿਹੜਾ ਪੈਸਾ ਭਾਈ ਕਿੱਥੇ ਖਰਚ ਕਰਨਾ, ਕਿੱਥੇ ਖਰਚ ਕਰਨਾ, ਕਿਉਂਕਿ ਪ੍ਰਧਾਨ ਤੋਂ ਵੀ ਵੱਡੀ ਜ਼ਿੰਮੇਵਾਰੀ ਤੁਹਾਡੀ ਹੈ ਜੀ।
ਬਿਲਕੁਲ ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਚੇਤਨ ਜੀ ਤੁਹਾਡਾ।
ਜੀ।
ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੇ ਕਲੱਬ ਦੇ ਵਿੱਚ 11 ਮੈਂਬਰ ਨੇ, ਜਿਹਦੇ ਵਿੱਚ ਕਿ ਕੁਛ ਕੁ ਜਿਹੜੇ ਸਾਡੇ ਮੈਂਬਰ ਨੇ ਉਹ ਬਾਹਰ ਨੇ, ਆਊਟ ਆਫ ਇੰਡੀਆ, ਫੋਰਨ ਦੇ ਵਿੱਚ ਜੋਬ ਕਰਦੇ ਨੇ। ਤੇ ਸਭ ਤੋਂ ਪਹਿਲਾਂ ਤਾਂ ਕੋਈ ਵੀ ਚਾਹੇ ਇਵੈਂਟ ਹੋਵੇ, ਚਾਹੇ ਉਹ ਛੋਟਾ ਇਵੈਂਟ ਆ ਚਾਹੇ ਵੱਡਾ ਇਵੈਂਟ ਆ, ਉਹਦਾ ਸਭ ਤੋਂ ਪਹਿਲਾਂ ਬਜਟ ਬਣਾਇਆ ਜਾਂਦਾ। ਉਹ ਬਜਟ ਇੱਕ ਮੀਟਿੰਗ ਦੇ ਵਿੱਚ ਪੇਸ਼ ਕੀਤਾ ਜਾਂਦਾ। ਆਫਟਰ that ਜਦੋਂ ਉਹ ਬਜਟ ਪਾਸ ਹੁੰਦਾ ਤਾਂ ਉਹਦਾ ਇੱਕ ਰੈਜ਼ੂਲੇਸ਼ਨ ਪਾਇਆ ਜਾਂਦਾ। ਬਤੌਰ ਰੈਜ਼ੂਲੇਸ਼ਨ ਪਾ ਕੇ ਉਹਨੂੰ ਪਾਸ ਕਰਵਾ ਕੇ ਉੱਤੇ ਸਾਈਨ ਕਰਵਾ ਕੇ ਤਾਂ ਹੀ ਜਿਹੜਾ ਇਵੈਂਟ ਆ ਉਹ ਕਰਵਾਇਆ ਜਾਂਦਾ।
ਓਕੇ, ਇੱਕ ਸ਼ਾਇਦ ਤੁਸੀਂ ਨੈਸ਼ਨਲ ਲੈਵਲ ਦਾ ਵੀ ਹਰ ਸਾਲ ਕਰਵਾਉਂਦੇ ਹੋ, ਉੱਥੇ ਕੰਪੀਟੀਸ਼ਨ ਕਰਵਾਉਂਦੇ ਹੋ ਜੀ?
ਜੀ ਸਰ, ਆਪਾਂ ਇੱਥੇ ਇੱਕ ਆਲ ਇੰਡੀਆ ਲੈਵਲ ਦਾ ਜਿਹੜਾ ਟੂਰਨਾਮੈਂਟ, ਹਾਂਜੀ, ਹਰ ਸਾਲ ਕਰਵਾਈਦਾ, ਜਿਹਦੇ ਵਿੱਚ ਉਹ ਸਰ ਦਸੰਬਰ ਦੇ ਵਿੱਚ ਕਰਵਾਈਦਾ।
ਆਲ ਇੰਡੀਆ, ਜੀ। ਤੇ ਉਹ ਕਿਹੜੇ ਮਹੀਨੇ ਹੁੰਦਾ ਜੀ? ਅੱਛਾ, ਇਸ ਵਾਰ ਵੀ ਕਰਵਾ ਰਹੇ ਹੋ, ਫਿਰ ਤਾਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਹੋਣੀਆਂ ਜੀ।
ਹਾਂਜੀ ਸਰ। ਜੀ ਸਰ, ਬਿਲਕੁਲ ਬਿਲਕੁਲ।
ਤਾਂ ਉਹ ਕਿੰਨੀਆਂ ਟੀਮਾਂ ਪਾਰਟਿਸਿਪੇਟ ਕਰਦੀਆਂ ਨੇ ਜਾਂ ਕਿੰਨੇ ਸਟੇਟਾਂ ਦੀ ਆਪਾਂ ਗੱਲ ਕਰ ਲਈਏ, ਕਿੰਨੇ ਸਟੇਟ ਆ ਇਸ ਵਿੱਚ ਫਿਰ ਪਾਰਟਿਸਿਪੇਟ ਕਰਦੇ ਨੇ ਜੀ?
ਲਗਭਗ ਸਰ ਸਟੇਟ ਦੀ ਗੱਲ ਕਰੀਏ ਤਾਂ 10 ਤੋਂ 11 ਸਟੇਟਾਂ ਜਿਹੜੀਆਂ ਇੰਡੀਆ ਦੀਆਂ ਉਹ ਪਾਰਟੀਸਪੇਟ ਕਰਦੀਆਂ, ਚਾਹੇ ਉਹ ਮੈਨ ਹੋਵੇ, ਆਲ ਇੰਡੀਆ ਮੈਨ ਹੋਵੇ, ਚਾਹੇ ਆਲ ਇੰਡੀਆ ਵੂਮੈਨ ਹੋਵੇ।
ਅੱਛਾ, ਉਮਰ ਬਹੁਤ ਛੋਟੀ ਆ ਦੋਹਾਂ ਭਰਾਵਾਂ ਦੀ, ਪਰ ਕਾਰਜ ਤੁਸੀਂ ਵੱਡਿਆਂ ਨੂੰ ਹੱਥ ਪਾਇਆ, ਵੱਡੇ ਕੰਮਾਂ ਨੂੰ ਹੱਥ ਪਾਇਆ, ਤੇ ਦਿੱਕਤਾਂ ਪਰੇਸ਼ਾਨੀਆਂ ਤਾਂ ਨਹੀਂ ਆਉਂਦੀਆਂ ਫਿਰ?
ਜੀ।
ਕਿਉਂਕਿ ਇੱਕ ਘਰ ਦੇ ਵਿੱਚ ਅਸੀਂ ਛੋਟਾ ਜਿਹਾ ਪ੍ਰੋਗਰਾਮ, ਚਾਹੇ ਮੈਂ ਕਹਿੰਦਾ ਆਪਾਂ ਕੀਰਤਨ ਹੀ ਕਿਉਂ ਨਾ ਕਰਵਾਉਣਾ ਹੋਵੇ ਜਾਂ ਪਾਠ ਕਰਵਾਉਣਾ ਹੋਵੇ, ਤਾਂ ਬੰਦਾ ਯਾਰ ਉਹ ਟੈਨਸ਼ਨ 'ਚ ਰਹਿੰਦਾ ਕਿ ਆਪਾਂ ਕੰਮ ਕਿਵੇਂ ਮੁਕੰਮਲ ਕਰਨਾ ਜੀ। ਫਿਰ ਆਲ ਇੰਡੀਆ ਕਿੰਨੇ ਦਿਨ ਦਾ ਹੁੰਦਾ ਜੀ?
ਆਲ ਇੰਡੀਆ ਸਰ ਆਪਾਂ 2 ਦਿਨ ਦਾ ਕਰਵਾਈਦਾ ਟੂਰਨਾਮੈਂਟ।
ਤੇ ਕਿਵੇਂ ਮੈਨੇਜ ਕਰਦੇ ਹੋ? ਜਿਵੇਂ ਕਿ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਕਿ ਘਰ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਹੁੰਦਾ, ਆਪਾਂ ਕਿਵੇਂ ਸਾਰੇ ਕੰਮ ਮੁਕਾਉਣੇ ਆ ਜੀ?
ਮੈਨੇਜ ਸਰ ਦੇਖੋ, ਮੈਨੇਜਮੈਂਟ ਮੀਨਸ ਟੀਮ ਵਰਕ ਸਭ ਤੋਂ ਵੱਡਾ ਜਿਹੜਾ ਸਾਡਾ।
ਕੁਝ ਵੀ ਪੋਸੀਬਲ ਨਹੀਂ ਟੀਮ ਵਰਕ ਤੋਂ ਬਿਨਾਂ।
ਜੀ, ਟੀਮ ਵਰਕ ਤੋਂ ਬਿਨਾਂ ਕੁਝ ਵੀ ਪੋਸੀਬਲ ਨਹੀਂ ਹੈਗਾ। ਜਿਹੜਾ ਟੀਮ ਵਰਕ ਆ, ਉਹਦੇ ਨਾਲ ਹੀ ਸਾਰਾ ਪੋਸੀਬਲ ਆ। ਉਹ ਆਪਾਂ ਰਲ ਮਿਲ ਕੇ ਸਾਰੇ ਜਿੰਨੇ ਵੀ 11 ਮੈਂਬਰ ਉਹ ਕਰਦੇ ਆ।
ਓਕੇ, ਤੇ ਕੁਝ ਕਹਿਣਾ ਹੋਵੇ, ਮੈਸੇਜ ਦੇਣਾ ਹੋਵੇ ਸਾਡੇ ਦਰਸ਼ਕਾਂ ਨੂੰ ਫਿਰ ਕੁਝ?
ਬਸ ਸਰ, ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਾਂ ਖੇਡਾਂ ਨਾਲ ਜੁੜੀਏ। ਤੇ ਇੱਥੇ ਜੇ ਮੈਂ ਗੱਲ ਕਰਾਂ ਯੂਨਾਈਟਿਡ ਸਪੋਰਟਸ ਕਲੱਬ ਦੀ, ਇੱਥੇ ਇਕੱਲਾ ਖੇਡਾਂ ਦਾ ਹੀ ਨਹੀਂ, ਕਿਉਂਕਿ ਮੈਂ ਖੁਦ ਸੋਫਟਵੇਅਰ ਇੰਜੀਨੀਅਰ ਹਾਂ, ਤੇ ਬੱਚਿਆਂ ਨੂੰ ਕੈਰੀਅਰ ਗਾਈਡੈਂਸ ਤੇ ਉਹਨਾਂ ਨੂੰ ਜਿਹੜੀ ਮੋਬਾਈਲ ਐਡਿਕਸ਼ਨ ਆ, ਉਹਨੂੰ ਕਿੱਦਾਂ ਆਪਾਂ ਹਟਾਉਣਾ ਬੱਚਿਆਂ ਨੂੰ।
ਮੈਨੂੰ ਸਵਾਲ ਆਇਆ ਯਾਦ, ਅਸੀਂ ਜਦੋਂ ਗਰਾਊਂਡ ਦੇ ਵਿੱਚ ਉਤਰੇ ਆ, ਨਾਲ ਮੇਰੇ ਪ੍ਰੀਚੀ ਹੁੰਦੇ ਨੇ, ਅਨਿਕੇਤ ਜੀ ਹੁੰਦੇ ਨੇ, ਸਾਰੇ ਬੱਚੇ ਜਿੰਨੇ 30 35 ਉਹ ਸਾਡੇ ਕੋਲ ਦੌੜੇ ਆਉਂਦੇ ਨੇ, ਨਮਸਤੇ, ਸਤਿ ਸ੍ਰੀ ਅਕਾਲ, ਪੈਰੀ ਹੱਥ ਲਾਉਂਦੇ ਨੇ।
ਜੀ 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 ਜੀ
ਮੋਰਲ ਵੈਲਿਊਜ਼ ਵੱਲ ਵੀ ਧਿਆਨ ਦਿੱਤਾ ਜਾਂਦਾ ਹੈ, ਸੰਸਕਾਰ, ਕਿਉਂਕਿ ਇਹ ਵੀ ਇੱਕ ਮੈਨੂੰ ਲੱਗਦਾ ਕਿ ਇੱਕ ਬਹੁਤ ਅਹਿਮੀਅਤ ਵਾਲੀ ਚੀਜ਼ ਹੈ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਨਹੀਂ ਹੈ ਕਿ ਅਸੀਂ ਕਿਤੇ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਫਰਜ਼ ਹੈ ਕਿ ਅਗਲੇ ਨੂੰ ਅਸੀਂ ਨਮਸਤੇ, ਸਤਿ ਸ੍ਰੀ ਅਕਾਲ ਬੁਲਾਉਣੀ ਹੈ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਹਾਂਜੀ। ਜੀ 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 ਜੀ
ਤੇ ਮੋਰਲ ਵੈਲਿਊਜ਼ ਵੀ ਤੁਸੀਂ ਮੈਨੂੰ ਲੱਗਦਾ ਸਿਖਾਉਂਦੇ ਹੋ, ਉਹ ਫਿਰ ਕਿਵੇਂ ਉਹਨਾਂ ਨੂੰ ਗਾਈਡ ਕਰਦੇ ਹੋ?
ਹਾਂਜੀ, ਬਿਲਕੁਲ ਬਿਲਕੁਲ ਸਰ, ਨੈਤਿਕਤਾ ਤਾਂ ਬਿਲਕੁਲ ਬਹੁਤ ਜ਼ਰੂਰੀ ਆ।
ਬਿਲਕੁਲ ਬਿਲਕੁਲ।
ਆਪਾਂ ਈਵਨਿੰਗ ਦੇ ਵਿੱਚ ਜਦੋਂ ਪ੍ਰੈਕਟਿਸ ਹੁੰਦੀ ਆ ਤਾਂ ਬੱਚਿਆਂ ਦਾ ਘੱਟੋ ਘੱਟ ਆਪਾਂ 15 ਤੋਂ 20 ਮਿੰਟ ਦਾ session ਇਹਦਾ ਹੀ ਲਈਦਾ ਕਿ ਡਿਸਿਪਲਨ ਦੇ ਵਿੱਚ ਕਿਵੇਂ ਰਹਿਣਾ ਆਪਾਂ।
ਅੱਛਾ, 15-20 ਮਿੰਟ ਡੇਲੀ ਮਤਲਬ ਕਿ ਇਸ ਕੰਮ ਤੇ ਅਲੱਗ ਜ਼ੋਰ ਦੇਣਾ ਹੀ ਹੈ ਵਿਸ਼ਾਲ ਜੀ।
ਡੇਲੀ ਸਰ, ਡੇਲੀ, ਬਿਲਕੁਲ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, Thank you.
ਸੋ ਇਹ ਸਨ ਮੇਰੇ ਨਾਲ ਯੂਨਾਈਟਿਡ ਸਪੋਰਟਸ ਕਲੱਬ ਦੇ ਅਹੁਦੇਦਾਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਿਵੇਂ ਉਹਨਾਂ ਵੱਲੋਂ ਇਸ ਕਲੱਬ ਨੂੰ ਜਿਹੜਾ ਹੋਂਦ ਦੇ ਵਿੱਚ ਲਿਆਂਦਾ ਗਿਆ ਹੈ, ਕੀ ਕੁਝ ਉਹਨਾਂ ਦਾ ਮੋਟਿਵ ਸੀਗਾ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੇ ਸਭ ਤੋਂ ਵੱਡੀ ਅਤੇ ਅਹਿਮ ਗੱਲ ਹੈ ਕਿ ਖੇਡਾਂ ਦੇ ਨਾਲ ਜੋੜਨ ਤੋਂ ਇਲਾਵਾ ਉਹਨਾਂ ਵੱਲੋਂ ਮੋਰਲ ਵੈਲਿਊਜ਼, ਭਾਵ ਕਿ ਡਿਸਪਲਿਨ ਦੇ ਵਿੱਚ ਕਿਵੇਂ ਰਹਿਣਾ, ਇਸ ਬਾਬਤ ਜ਼ਰੂਰ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 15 ਤੋਂ 20 ਮਿੰਟ ਦਾ ਜਿਹੜਾ ਉਹਨਾਂ ਵੱਲੋਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਇੱਕ ਇਹ ਵੀ session ਹੈ ਜਿਹੜਾ ਉਹਨਾਂ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ।